ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਅਠਾਰਾਂ ਤੋਂ ਲੈ ਕੇ ਪੱਚੀ ਜਨਵਰੀ ਤੱਕ ਦੇ ਮੌਸਮ ਦੀ। ਸੋ ਆਉਂਦੇ ਦਿਨਾਂ ਦੇ ਦਰਮਿਆਨ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਮੀਂਹ ਦੇ ਆਸਾਰ ਕਿੰਨੇ ਕੁ ਬਣਨਗੇ, ਇਹ ਤੁਹਾਨੂੰ ਦੱਸਾਂਗੇ ਔਰ ਹਰਿਆਣੇ ਰਾਜਸਥਾਨ ਦੇ ਮੌਸਮ ਦੀ ਵੀ ਗੱਲ ਇਸ ਵੀਡੀਓ ਦੇ ਵਿੱਚ ਕਰਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸਤਾਰਾਂ ਜਨਵਰੀ ਦਾ ਦਿਨ ਲਗਭਗ ਆਪਣੇ ਆਖਰੀ ਪੜਾਅ 'ਤੇ ਹੈ ਅਤੇ ਆਥਣ ਦੇ ਲਗਭਗ ਛੇ ਸਵਾ ਛੇ ਦਾ ਟਾਈਮ ਹੋਣ ਜਾ ਰਿਹਾ। ਜੇਕਰ ਗੱਲ ਪੰਜਾਬ ਦੀ ਕਰੀਏ ਤਾਂ ਸਕਰੀਨ 'ਤੇ ਦੇਖ ਸਕਦੇ ਹਾਂ, ਇਸ ਵੇਲੇ ਮੌਸਮ ਲਗਭਗ ਸਾਫ਼ ਹੀ ਬਣਿਆ ਹੋਇਆ। ਅੱਜ ਤੜਕੇ ਸਵੇਰੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਧੁੰਦ ਦੀ ਚਾਦਰ ਹੈ ਜਿਹੜੀ ਛਾਈ ਹੋਈ ਸੀ, ਪਰ ਨਾਲ ਹੀ ਜਿਹੜੀਆਂ ਉੱਤਰ ਪੱਛਮੀ ਹਵਾਵਾਂ ਜਿਹੜੀਆਂ ਚੱਲ ਰਹੀਆਂ ਸੀ ਤੇਜ਼ ਗਤੀ ਦੇ ਨਾਲ, ਜਿਹਦੇ ਨਾਲ ਧੁੰਦ ਬਹੁਤੀ ਦੇਰ ਤੱਕ ਠਹਿਰੀ ਨਹੀਂ ਅਤੇ ਧੁੰਦ ਜਿਹੜੀ ਆ ਉੱਡ ਗਈ ਅਤੇ ਧੁੱਪ ਵੀ ਅੱਜ ਬਹੁਤੇ ਖੇਤਰਾਂ ਦੇ ਵਿੱਚ ਲੱਗੀ ਆ ਅਤੇ ਵਧੀਆ ਟੈਂਪਰੇਚਰ ਆ ਜਿਹੜੇ ਦਰਜ ਹੋਏ ਨੇ। ਥੋੜ੍ਹਾ ਜਿਹਾ ਨਿੱਘਾ ਮਾਹੌਲ ਅੱਜ ਦਿਨ ਦੇ ਵਿੱਚ ਦਰਜ ਹੋਇਆ। ਦੂਜੇ ਪਾਸੇ ਤੁਸੀਂ ਦੇਖ ਸਕਦੇ ਹਾਂ, ਇੱਕ ਪੱਛਮੀ ਸਿਸਟਮ ਜਿਹੜਾ ਕਿ ਅੱਜ ਬੱਦਲਵਾਈ ਦੇ ਰੂਪ ਦੇ ਵਿੱਚ ਐਂਟਰ ਕਰੇਗਾ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ। ਇਹ ਬੱਦਲਵਾਈ ਉੱਪਰਲੇ ਪੱਧਰ ਦੀ ਗੁਜ਼ਰੇਗੀ, ਯਾਨੀ ਕਿ ਅੱਠ ਨੌ ਕਿਲੋਮੀਟਰ ਦੀ ਉਚਾਈ ਤੋਂ ਬੱਦਲ ਇਹ ਗੁਜ਼ਰਦੇ ਰਹਿਣੇ ਆ ਅਗਲੇ ਚੌਵੀ ਅਠਤਾਲੀ ਘੰਟਿਆਂ ਤੱਕ। ਮੀਂਹ ਦੇ ਕੋਈ ਆਸਾਰ ਨਹੀਂ ਹੈ ਜੀ, ਕਿਤੇ ਕਿਤੇ ਹਲਕੇ ਛਰਾਟੇ, ਹਲਕੀ ਬੂੰਦਾਬਾਂਦੀ ਹੋ ਜਾਏ ਤਾਂ ਇਨਕਾਰ ਨਹੀਂ ਕੀਤਾ ਜਾ ਸਕਦਾ ਅਤੇ ਬਹੁਤੇ ਵੱਡੇ ਮੀਂਹ ਦੇ ਫਿਲਹਾਲ ਆਸਾਰ ਨਹੀਂ ਹੈ। ਆਉਂਦੇ ਚੌਵੀ ਜਾਂ ਫਿਰ ਅਠਤਾਲੀ ਘੰਟੇ, ਯਾਨੀ ਕਿ ਅਗਲੇ ਜਿਹੜੇ ਦੋ ਤਿੰਨ ਦਿਨ ਨੇ, ਅਠਾਰਾਂ, ਉੱਨੀ ਅਤੇ ਵੀਹ ਜਨਵਰੀ, ਇਹਨਾਂ ਦਿਨਾਂ ਦੇ ਦਰਮਿਆਨ ਧੁੰਦ ਜਿਹੜੀ ਆ ਜ਼ਮੀਨੀ ਲੈਵਲ 'ਤੇ ਫਿਰ ਤੋਂ ਬਣ ਸਕਦੀ ਹੈ। ਧੁੱਪ ਜਿਵੇਂ ਅੱਜ ਨਿੱਘੀ ਲੱਗੀ ਹੈ, ਉਸ ਤਰ੍ਹਾਂ ਦੀ ਧੁੱਪ ਕੱਲ੍ਹ ਲੱਗਦੀ ਜਾਪ ਨਹੀਂ ਰਹੀ, ਕਿਉਂਕਿ ਬੱਦਲ ਉੱਪਰ ਦੀ ਗੁਜ਼ਰਨਗੇ। ਧੁੱਪ ਦੇ ਦਰਸ਼ਨ ਜਿੱਥੇ ਜਿੱਥੇ ਹੋਣਗੇ, ਉਹ ਵੀ ਥੋੜ੍ਹੀ ਮੱਠੀ ਧੁੱਪ ਹੋਏਗੀ ਅਤੇ ਠੰਡ ਪਲੱਸ ਸੀਤ ਲਹਿਰ ਕੜਾਕੇ ਦੀ ਜਿਹੜੀ ਆ ਉਸੇ ਤਰ੍ਹਾਂ ਜਾਰੀ ਰਹੇਗੀ। ਸੋ ਇੱਕ ਸਿਸਟਮ ਜਿਹੜਾ ਕਿ ਇਹ ਹੁਣ ਚੱਲੇਗਾ ਅਗਲੇ ਅਠਤਾਲੀ ਬਹੱਤਰ ਘੰਟਿਆਂ ਤੱਕ, ਯਾਨੀ ਕਿ ਉੱਨੀ ਵੀਹ ਵਾਲਾ ਇਹ ਸਿਸਟਮ ਹੈ। ਕਿਤੇ ਕਿਤੇ ਹਲਕੇ ਛਰਾਟੇ ਤੋਂ ਇਨਕਾਰ ਆਪਾਂ ਕਰ ਨਹੀਂ ਸਕਦੇ, ਵੈਸੇ ਇਹ ਬੱਦਲਵਾਈ ਦੇ ਰੂਪ ਦੇ ਵਿੱਚ ਉੱਤੇ ਨਹੀਂ ਲੰਘ ਜਾਣਾ। ਅਤੇ ਇੱਕ ਸਿਸਟਮ ਜਿਹੜਾ ਕਿ ਬਾਈ, ਤੇਈ, ਚੌਵੀ ਇਹਨਾਂ ਤਰੀਕਾਂ ਦੇ ਲਾਗੇ ਪ੍ਰਭਾਵਿਤ ਕਰਦਾ ਨਜ਼ਰ ਆਏਗਾ ਉੱਤਰ ਭਾਰਤ ਦੇ ਜ਼ਿਆਦਾਤਰ ਸੂਬਿਆਂ ਨੂੰ। ਪੰਜਾਬ, ਹਰਿਆਣਾ ਔਰ ਜਿਹੜੇ ਆਪਣੇ ਰਾਜਸਥਾਨ ਦੇ ਉੱਤਰ ਪੂਰਬੀ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਦੇ ਆਸਾਰ ਬਣਨਗੇ। ਫਿਲਹਾਲ ਲਾਗੇ ਜਾ ਕੇ ਅਪਡੇਟ ਤੁਹਾਨੂੰ ਇਸ ਸਿਸਟਮ ਦੀ ਦਿਆਂਗੇ। ਅਤੇ ਜਿਹੜਾ ਬਾਈ ਵਾਲਾ ਸਿਸਟਮ ਹੋਏਗਾ ਜੀ, ਉਹ ਪਹਾੜਾਂ ਦੇ ਵਿੱਚ ਬਰਫ਼ਬਾਰੀ ਦਾ ਇੱਕ ਦੌਰ ਚਲਾ ਸਕਦਾ, ਜਿਹਦੇ ਨਾਲ ਠੰਡ ਦੇ ਵਿੱਚ ਚੌਖਾ ਵਾਧਾ ਜਿਹੜਾ ਆ ਦਰਜ ਹੋ ਸਕਦਾ, ਭਾਵੇਂ ਉਹ ਪੰਜਾਬ ਦੇ ਆ, ਭਾਵੇਂ ਹਰਿਆਣੇ ਰਾਜਸਥਾਨ ਦੇ ਆ, ਯਾਨੀ ਕਿ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ ਸੀਤ ਲਹਿਰ ਫਿਰ ਤੋਂ ਜਿਹੜੀ ਆ ਚੱਲਦੀ ਦੇਖੀ ਜਾਏਗੀ। ਸੋ ਇੱਕ ਨਜ਼ਰ ਤਾਜ਼ਾ ਰਿਪੋਰਟ 'ਤੇ ਲਾ ਲੈਂਦੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ। ਸਭ ਤੋਂ ਪਹਿਲਾਂ ਰਡਾਰ 'ਤੇ ਦੇਖ ਲੈਂਦੇ ਹਾਂ ਜੋ ਸਿਸਟਮ ਆਉਣਾ ਜੀ, ਉਹ ਤੁਸੀਂ ਦੇਖ ਸਕਦੇ ਆ ਕਿ ਇੱਕੀ ਅਤੇ ਬਾਈ ਤਰੀਕ ਨੂੰ ਇਹਨਾਂ ਦਿਨਾਂ ਦੇ ਦਰਮਿਆਨ ਬੱਦਲਵਾਈ ਬਹੁਤੇ ਖੇਤਰਾਂ ਨੂੰ ਵੱਡੇ ਪੱਧਰ 'ਤੇ ਕਵਰ ਕਰੇਗੀ, ਪੰਜਾਬ, ਹਰਿਆਣਾ, ਚੰਡੀਗੜ੍ਹ ਔਰ ਰਾਜਸਥਾਨ ਦੇ ਖੇਤਰਾਂ ਨੂੰ। ਅਤੇ ਇੱਕੀ, ਬਾਈ, ਤੇਈ, ਚੌਵੀ ਇਹਨਾਂ ਦਿਨਾਂ ਦੇ ਦਰਮਿਆਨ ਮੀਂਹ ਦੇ ਆਸਾਰ ਰਹਿਣਗੇ। ਕਿਹੜੇ ਜ਼ਿਲ੍ਹੇ ਕਵਰ ਹੋਣਗੇ, ਤੁਹਾਨੂੰ ਲਾਗੇ ਦਿਨਾਂ ਦੇ ਦੌਰਾਨ ਅਪਡੇਟ ਜਿਹੜੀ ਆ ਦਿੱਤੀ ਜਾਵੇਗੀ ਉੱਨੀ ਵੀਹ ਤਰੀਕ ਨੂੰ। ਫਿਲਹਾਲ ਅਗਲੇ ਜੇਕਰ ਤਿੰਨ ਦਿਨਾਂ ਦੀ ਗੱਲ ਕਰੀਏ, ਅਲਰਟ ਜਿਹੜੇ ਹੈਗੇ ਆ ਮੌਸਮ ਵਿਭਾਗ ਨੇ ਅਲਰਟ ਕੀਤੇ ਨੇ ਡੈਂਸ ਫੋਗ ਦੇ, ਯਾਨੀ ਕਿ ਬਹੁਤੇ ਵੱਡੇ ਖੇਤਰ ਦੇ ਵਿੱਚ ਧੁੰਦ ਪ੍ਰਭਾਵਿਤ ਕਰ ਸਕਦੀ ਹੈ, ਕਿਉਂਕਿ ਅੱਜ ਧੁੰਦ ਇਸ ਲਈ ਉੱਡ ਗਈ ਕਿਉਂਕਿ ਪੱਛਮ ਦੀਆਂ ਹਵਾਵਾਂ ਬਹੁਤ ਤੇਜ਼ ਰਫ਼ਤਾਰ ਨਾਲ ਚੱਲ ਰਹੀਆਂ ਸੀ। ਸੋ ਆਉਂਦੇ ਦਿਨਾਂ ਦੇ ਦਰਮਿਆਨ, ਯਾਨੀ ਕਿ ਕੱਲ੍ਹ ਅਤੇ ਪਰਸੋਂ ਹਵਾ ਦੀ ਕੋਈ ਗਤੀ ਜਿਹੜੀ ਆ ਰਵਾਨਗੀ ਬਹੁਤ ਘੱਟ ਹੋਏਗੀ ਅਤੇ ਹੌਲੀ ਗਤੀ ਦੇ ਨਾਲ ਹਵਾਵਾਂ ਚੱਲਦੀਆਂ ਹੋਣਗੀਆਂ, ਜਿਹਦੇ ਨਾਲ ਜਿਹੜੀ ਧੁੰਦ ਹੈ ਉਹ ਕਹਿ ਸਕਦੇ ਹਾਂ ਦੁਪਹਿਰ ਤੱਕ ਜਿਹੜੀ ਆ ਵੈਸੇ ਹੀ ਵੱਡੇ ਪੱਧਰ 'ਤੇ ਜਿਹੜੀ ਆ ਕਵਰ ਕਰੇਗੀ। ਅਤੇ ਜੇਕਰ ਬੱਦਲਵਾਈ ਉੱਤੋਂ ਦੀ ਕਵਰ ਹੁੰਦੀ ਹੈ ਤਾਂ ਹੀਟ ਵਾਲਾ ਜਿਹੜਾ ਮਾਹੌਲ ਬਣਦਾ ਹੈ ਅਤੇ ਹੀਟ ਲੱਗਣ ਨਾਲ ਧੁੰਦ ਜਿਹੜੀ ਆ ਬਹੁਤੇ ਥਾਵਾਂ 'ਤੇ ਘੱਟ ਵੀ ਸਕਦੀ ਹੈ, ਅਤੇ ਜਿੱਥੇ ਬੱਦਲ ਘੱਟ ਹੋਣਗੇ ਉੱਥੇ ਧੁੰਦ ਦਾ ਜਿਹੜਾ ਚੌਖਾ ਵਾਧਾ ਦਰਜ ਕੀਤਾ ਜਾ ਸਕਦਾ ਹੈ। ਫਿਲਹਾਲ ਅਗਲੇ ਤਿੰਨ ਦਿਨ ਜੀ ਸੀਤ ਲਹਿਰ ਪਲੱਸ ਧੁੰਦ ਦੇ ਅਲਰਟ ਨੇ। ਉਸ ਤੋਂ ਬਾਅਦ ਜਿਹੜਾ ਸਿਸਟਮ ਲੱਗਣਾ ਜੀ, ਉਹਦੀ ਅਪਡੇਟ ਜਿਹੜੀ ਆ ਤੁਹਾਨੂੰ ਵੀਹ ਇੱਕੀ ਦੇ ਲਾਗੇ ਜਾ ਕੇ ਦੇ ਦਿਆਂਗੇ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਨਜ਼ਰ ਆਉਣਗੇ। ਫਿਲਹਾਲ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ ਜੀ, ਧੰਨਵਾਦ।